ਆਹ ਲਓ ਪਿਆਰਿਓ, ਸਵੇਰ ਹੋ ਗਈ, ਹੁਣ ਸਾਢੇ ਪੰਜ ਦਾ ਟਾਈਮ ਆ ਤੇ ਆਹ ਰੋਡ ਤੇ ਤਾਂ ਹਲਚਲ ਹੋ ਗਈ। ਮੰਦਰ ਕਰਕੇ ਚੱਲ ਲਾ ਲਓ ਜਾਂ ਤਾਂ ਵੀ ਇਹੋ ਜਿਹੇ ਸ਼ਹਿਰਾਂ 'ਚ ਫਿਰ ਹਲਚਲ ਹੋ ਜਾਂਦੀ ਆ। ਹਲੋ ਪਿਆਰਿਓ, ਸੱਤ ਵੱਜ ਗਏ ਪੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਲਿਖਿਆ ਹੋਟਲ ਡੋਲਫਿਨ। ਚਲੋ ਜੀ, ਨਿਕਲੀਏ ਹੁਣ, ਚਾਲੇ ਪਾਈਏ ਅੱਗੇ ਨੂੰ। ਚਲੋ ਪਿਆਰਿਓ, ਆਹ ਲਿਫਟ ਲੈ ਆਈ ਆਪਾਂ ਨੂੰ। ਆ ਹੁਣ ਦੋ ਗੇੜੇ ਲੱਗਣਗੇ, ਇੱਕ ਗੇੜੇ 'ਚ ਆਹ ਸਮਾਨ ਆ। ਚਲੋ ਜੀ, ਇੱਕ ਗੇੜੇ 'ਚ ਆਹ ਸਮਾਨ। ਚਲੋ ਹੁਣ ਦੂਜਾ ਗੇੜਾ ਲਾਈਏ। ਖੁੱਲ੍ਹ ਜਾ। ਚੱਲ ਹੁਣ ਆਏ ਆ, ਦੋ ਗੇੜੇ ਲੱਗਣਗੇ, ਉਹ ਵੀ ਸਮਾਨ ਧਰ ਦਈਏ। ਆਹ ਜੈਕਟ ਆ। ਚਲੋ ਦੋ ਤਿੰਨ ਗੇੜਿਆਂ 'ਚ ਲਾਊਗਾ ਸਮਾਨ ਸਾਰਾ। ਹਲੋ ਪਿਆਰਿਓ, ਆਹ ਇਹਦੀ ਰਿਸੈਪਸ਼ਨ ਆ। ਉਹ ਸਾਹਮਣੇ ਸਕਰੀਨ, ਕੈਮਰੇ ਲੱਗੇ ਹੋਏ ਨੇ ਸਾਰੇ। ਪਹਿਲਾਂ ਸਾਈਕਲ ਆਪਣਾ ਦੋ ਤਿੰਨ ਘੰਟੇ ਬਾਹਰ ਹੀ ਖੜਾ ਰਿਹਾ, ਕੋਈ ਦਿੱਕਤ ਨਹੀਂ ਆਈ। ਆਹ ਲਓ, ਉਹ ਸਟਾਫ ਦੇ ਮੈਂਬਰ ਆ। ਹੋਰ ਜੀ, ਠੀਕ ਠਾਕ ਜੀ?
हाँ जी, सब बढ़िया बिल्कुल भाई।
ਹਾਂ, ਇਹ ਲੇਟ ਉੱਠਦੇ ਸੀ ਬਾਈ, ਅੱਜ ਆ ਘੰਟਾ ਕੁ ਲੇਟ ਉੱਠ ਗਏ ਆਪਣੇ ਕਰਕੇ, ਥੋੜ੍ਹਾ ਜਿਹਾ ਜਲਦੀ ਉੱਠ ਗਏ। ਹੁਣ ਫਿਰ ਸੌ ਜਾਓਗੇ?
हैं?
ਫਿਰ ਸੋ ਜਾਓਗੇ ਅਬ?
हाँ, अभी थोड़ी देर सो रात को लेट उठते हैं, सोते हैं ना, मतलब एक दो बज जाती है सोते सोते।
ਚਲੋ, ਹਾਂ ਹਾਂ ਹਾਂ, ਚਲੋ ਕੋਈ ਬਾਤ ਨਹੀਂ। ਆਹ ਲਓ ਪਿਆਰਿਓ, ਹੁਣ ਆਪਾਂ ਨਿਕਲਣ ਲੱਗੇ ਹਾਂ, ਚਾਲੇ ਪਾਉਣ ਲੱਗੇ ਹਾਂ ਤੇ ਬਾਈਆਂ ਨੇ ਆਪਾਂ ਨੂੰ ਥੋੜ੍ਹਾ ਜਿਹਾ ਡਿਸਕਾਊਂਟ ਦੇ ਤਾ ਰੇਟ ਨਾਲੋਂ। ਠੀਕ ਹੈ ਬਾਈ, thank you. ਠੀਕ ਹੈ। अब दस पंद्रह मिनट ना मुझे लग जाते हैं।
तो आप पूरे भारत की यात्रा करेंगे?
वो तो पूरे भारत की रही है, पर वो धीरे धीरे रही है।
हैं?
सामान हम साइकिल का वैसा ही है सारा कि जो जल्दी लोड हो जाए। हिमाचल तो मैं चार साल हो गए घूम रहा हूँ। चार साल हिमाचल, कश्मीर, उत्तराखंड इधर घूमा, अब इधर निकला हूँ। ਆ ਲਓ ਪਿਆਰਿਓ, ਨਿਕਲਣ ਲੱਗੇ ਆ ਆਪਾਂ ਤੇ ਆ ਬਾਈ ਨੇ ਆਪਣੇ ਨਾਲ ਮਾੜੀ ਜਿਹੀ ਹੈਲਪ ਕਰਾਈ ਆ ਸਮਾਨ ਸਮੂਨ ਬਣਾਉਣ ਦੀ ਤੇ ਵੀਡੀਓ ਬਾਈ ਬਾਈ ਨੇ ਬਣਾਈ ਆ। ਠੀਕ ਹੈ ਬਾਈ, ਫਿਰ ਮਿਲਾਂਗੇ ਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਚੱਕਤੀ ਆਪਾਂ ਗੱਡੀ ਤੇ ਅੱਜ ਤਾਂ ਆਪਾਂ ਚਾਹ ਚੂਹ ਵੀ ਨਹੀਂ ਛਕੀ, ਕਿਉਂਕਿ ਉਹ ਬਾਈ ਹੁਣੀ ਤਾਂ ਲੇਟ ਉੱਠਦੇ ਸੀ ਅੱਠ ਵਜੇ, ਉਹ ਮੈਂ ਠਾਇਆ ਉਹਨਾਂ ਨੂੰ ਅੱਜ ਸੱਤ ਵਜੇ, ਘੰਟਾ ਪਹਿਲਾਂ। ਉਹ ਕਹਿੰਦੇ ਹੁਣ ਅਸੀਂ ਫੇਰ ਸੌਂ ਜਾਂਗੇ। ਤੇ ਹੁਣ ਆਪਾਂ ਆ ਵਿੱਚ ਵਿੱਚ ਦੀ ਮੇਨ ਰੋਡ ਤੇ ਚੜ੍ਹਨ ਲੱਗੇ ਆ ਤੇ ਉਦੋਂ ਬਾਅਦ ਮੇਨ ਰੋਡ ਤੇ ਚੜ੍ਹ ਕੇ ਕਿਸੇ ਢਾਬੇ ਤੋਂ ਚਾਹ ਛਕਦੇ ਆ, ਨਾਲ ਬ੍ਰੈਡ ਲਏ ਹੋਏ ਸੀ ਕੱਲ੍ਹ, ਬ੍ਰੈਡ ਖਾਂਦੇ ਆ, ਪਿੰਨੀਆਂ ਪੁੰਨੀਆਂ ਖਾਂਦੇ ਆ, ਫਿਰ ਕੱਢਦੇ ਆ ਵਾਟਾਂ। ਉਹ ਪਿਆਰੇ ਉਰੇ ਆਪਾਂ ਨਾ ਚਾਹ ਛਕਣ ਲੱਗੇ ਆ ਹੁਣ, ਮੈਂ ਕਿਹਾ ਫਿਰ ਕਿਤੇ ਰੁਕਣਾ ਨਹੀਂ। ਆ ਲਓ, ਬਸ ਉਹ ਚੌਂਕ ਤੋਂ ਸਾਹਮਣੇ ਜੇ ਰਹਿ ਗਿਆ, ਫਿਰ ਆਪਾਂ ਰੋਡ ਚੜ੍ਹ ਜਾਣਾਗਾ। ਇੱਥੇ ਬਾਈ ਕੋਲੋਂ ਚਾਹ ਛਕ ਲਈਏ। ਬਾਈ ਦੋ ਗਲਾਸ ਪਹਿਲਾਂ ਇੱਕ ਦੇ ਦਿਓ, ਬਾਅਦ ਚ ਫਿਰ ਇੱਕ ਹੋਰ ਦੇ ਦਿਓ, ਠੀਕ ਆ? ਆ ਲਓ ਪਿਆਰਿਓ, ਆਪਾਂ ਉਰੇ ਪੀ ਗਏ ਤਿੰਨ ਗਲਾਸ ਚਾਹ ਦੇ, ਕਿਉਂਕਿ ਗਲਾਸ ਛੋਟਾ ਆ, ਦੇਖੋ ਐਡਾ ਕੁ ਗਲਾਸ ਆ, ਤੇ ਇੱਕ ਨਾਲ ਤਾਂ ਕੋਈ ਬਣਿਆ ਹੀ ਨਹੀਂ, ਦੋ ਨਾਲ ਤਾਂ ਬ੍ਰੈਡ ਹੀ ਖਾਧੇ ਗਏ ਨੇ। ਚਲੋ ਹੁਣ ਆਪਾਂ ਇਦੋਂ ਬਾਅਦ ਨਿਕਲ ਜਾਣਾ, ਇਦੋਂ ਬਾਅਦ ਅੱਗੇ ਦੇਖਾਂਗੇ ਕਿੱਥੇ ਰੁਕਣਾਗਾ। ਲਓ ਪਿਆਰਿਓ, ਨਿਕਲਿਆ ਏ ਆਪਾਂ ਬਾਹਰ, ਏ ਬਾਹਰ ਰੋਡ ਤੇ, ਮਤਲਬ ਮੇਨ ਰੋਡ ਤੇ ਨਹੀਂ, ਸ਼ਹਿਰ ਵਾਲੇ ਰੋਡ ਤੇ ਆ। ਦੇਖੋ ਹੁਣ ਇੱਥੋਂ ਦੇਖਦੇ ਆਂ, ਗੂਗਲ ਤੋਂ ਪੁੱਛਦੇ ਆਂ ਕਿੱਧਰ ਨੂੰ ਜਾਣਾ। ਆ ਲਓ ਪਿਆਰਿਓ, ਐ ਨਾ ਇਹ ਪੁਰਾਣਾ ਸ਼ਹਿਰ ਆ, ਆਹ ਦਰਵਾਜ਼ੇ ਬਣੇ ਹੋਏ ਨੇ, ਇੱਕ ਪਿੱਛੇ ਸ਼ਹਿਰ ਚ ਆਇਆ ਸੀ, ਇੱਕ ਇਹ ਬਣਿਆ, ਸੇਮ ਇਦਾਂ ਦੇ ਹੀ ਨੇ ਦਰਵਾਜ਼ੇ ਸਾਰੇ। ਨਿਕਲਦੇ ਨਿਕਲਦੇ ਟਾਈਮ ਕਿੰਨਾ ਲੱਗ ਗਿਆ ਇਹਨੂੰ। ਆ ਹੁਣ ਪਸ਼ੂਪਤੀ ਨਾਥ ਮੰਦਿਰ ਆਏਗਾ। ਆਹ ਨਦੀ ਜੀ ਆ, ਨਦੀ ਜੀ ਦੇ ਕਿਨਾਰੇ। ਹਲੋ ਪਿਆਰਿਓ, ਇਧਰੋਂ ਵੜੇ ਆ ਆਪਾਂ, ਹੁਣ ਦੇਖਦੇ ਆ ਸਾਈਕਲ ਕਿੱਥੇ ਖੜਾਉਣਾਗਾ। ਇੱਥੇ ਕਿਤੇ ਲਾਉਨੇ ਆ ਸਾਈਕਲ, ਸਾਈਕਲ ਲਾ ਕੇ ਫੇਰ ਦਰਸ਼ਨ ਮੇਲੇ ਕਰਦੇ ਆ। ਆਹ ਲਓ ਪਿਆਰਿਓ, ਆਹ ਗੇਟ ਵੜ ਕੇ ਆ ਸਕੂਟਰ ਮੋਟਰਸਾਈਕਲ ਖੜੇ ਆ, ਇੱਥੇ ਹੀ ਆਪਾਂ ਲਾਤਾ ਸਾਈਕਲ ਆਪਣਾ। ਆਹ ਪਿਆਰਿਓ ਨਵਾਂ ਉਹ ਬਣ ਰਿਹਾ ਪ੍ਰਵੇਸ਼ ਦੁਆਰ, ਫਿਰ ਇੱਧਰ ਦੀ ਸੰਗਤ ਜਾਇਆ ਕਰੂਗੀ। ਉਹ ਕਮਰੇ ਬਣ ਰਹੇ ਆ ਠਹਿਰਨ ਲਈ। ਆਹ ਪੱਥਰ ਦਾ ਕੰਮ ਚੱਲ ਰਿਹਾ। ਆਹ ਲਓ, ਪਹਿਲਾਂ ਮੈਂ ਉਰੇ ਲਾਇਆ ਸੀਗਾ, ਜਿਹੜੀ ਆਹ ਥੋੜ੍ਹੀ ਜਿਹੀ ਬੂਟਾ ਲੱਗਿਆ ਆ, ਫਿਰ ਮਾਤਾ ਕਹਿੰਦੀ ਵੀ ਤੂੰ ਪਿੱਛੇ ਹੀ ਲਾ ਦੇ, ਫਿਰ ਆਪਾਂ ਪਿੱਛੇ ਲਾ ਜਾਂਦਾ। ਆਹ ਦੇਖੋ ਇਦਾਂ ਦਾ ਕੰਮ ਹੋ ਰਿਹਾ ਹੁਣ ਉਰੇ। ਇਹ ਸਾਰਾ ਮਤਲਬ ਡਿਜ਼ਾਈਨਿੰਗ ਆ ਗਈ, ਲੇਜ਼ਰ ਕਟਿੰਗ ਹੁੰਦੀ ਆ ਜਿਹੜੀ। ਬਹੁਤ ਪੈਸਾ ਲੱਗ ਰਿਹਾ ਮੰਦਿਰ ਤੇ। ਇਹ ਜੋੜਾ ਘਰ ਆ ਗਿਆ, ਆਹ ਲਓ, ਇਹ ਸਾ ਇਹ ਜੋੜਾ ਘਰ ਆ ਗਿਆ ਜੀ ਇਹਦਾ। ਆਹ ਲਓ ਪਿਆਰਿਓ, ਆਹ ਐਂਟਰੀ ਆ। ਤੇ ਨਾ ਮੰਦਿਰ 'ਚ ਕੰਮ ਚੱਲ ਰਿਹਾ ਹੈਗਾ ਉੱਥੇ, ਹਲੇ ਉਹਨਾਂ ਨੇ ਦਰਸ਼ਨ ਕਰਨ ਲਈ ਰੋਕਿਆ ਹੋਇਆ ਹੈਗਾ। ਆਹ ਲਓ, ਇਹਦੇ ਅੰਦਰ ਨਾ ਕੰਮ ਚੱਲ ਰਿਹਾ, ਮੈਨੂੰ ਦੱਸਿਆ ਹੀ ਕੱਲ੍ਹ ਕਿਸੇ ਨੇ ਵੀ ਸੋਨਾ ਚੜ੍ਹ ਰਿਹਾ ਹੈਗਾ ਇੱਦਾਂ ਵੀ, ਤਾਂ ਇਹ ਰੋਕਿਆ ਹੋਇਆ, ਇੱਥੇ ਦਰਸ਼ਨ ਨਹੀਂ ਹਲੇ ਹੋ ਰਹੇ। ਉੱਦਾਂ ਆਪਾਂ ਸਾਰਾ ਮੰਦਿਰ ਦੇਖ ਸਕਦੇ ਆਂਗੇ। ਆਹ ਨੰਦੀ ਜਿਹਦੇ ਕੰਨ 'ਚ ਕੁਛ ਕਹਿੰਦੇ ਹੁੰਦੇ ਨੇ, ਮੰਨਤ ਮੰਗਦੇ ਹੁੰਦੇ ਆ ਕੰਨ ਦੇ ਵਿੱਚ ਕਹਿ ਕੇ, ਹਿਮਾਚਲ ਦੇ ਵਿੱਚ ਬਹੁਤ ਨੇ।
ਇੱਥੇ ਉਹ ਪ੍ਰਤਿਮਾ ਪਈ ਆ ਜਿੱਥੇ ਆਪਣਾ ਜਿਹੜੀ ਹਾਥੀਆਂ ਨਾਲ ਕੱਢੀ ਸੀ ਧੋਬੀ ਨਾ, ਉੱਥੇ ਕੱਪੜੇ ਧੋਂਦਾ ਹੁੰਦਾ ਸੀ, ਸਿਰ ਕੁੱਟੀ ਜਾਂਦਾ ਰਹਿੰਦਾ ਸੀ। ਫਿਰ ਉਹ ਬੋਲ ਪਈ ਸੀ ਪ੍ਰਤਿਮਾ ਵੀ ਤੂੰ ਮੇਰਾ ਸਿਰ ਕਿਉਂ ਕੁੱਟਦਾ ਗਾ। ਉਹ ਪਈ ਆ ਉਰੇ, ਉਹਦੇ ਤੁਹਾਨੂੰ ਦਰਸ਼ਨ ਕਰਾਉਣੇ ਆਗੇ। ਪੁਲ ਤੋਂ ਆਪਾਂ ਆਏ ਸੀਗੇ। ਆਹ ਦੇਖੋ, ਆਹ ਨਾਲ ਨਦੀ ਆ ਗਈ। ਲਓ ਪਿਆਰਿਓ, ਆਪਾਂ ਹੁਣ ਦਰਸ਼ਨ ਮੇਲੇ ਕਰਕੇ ਆ ਗਏ ਬਾਹਰ। ਜ਼ਿਆਦਾ ਜਗ੍ਹਾਵਾਂ ਨਹੀਂ ਹਲੇ ਖੋਲੀਆਂ ਕਿਉਂਕਿ ਕੰਮ ਚੱਲ ਰਿਹਾ, ਸਾਰਾ ਮੰਦਿਰ ਤਿਆਰ ਹੋ ਰਿਹਾ। ਆਹ ਦੇਖੋ, ਸਾਰੇ ਮੰਦਿਰ ਦੀ ਰੈਨੋਵੇਸ਼ਨ ਹੋ ਰਹੀ ਆ। ਚਲੋ ਹੁਣ ਉੱਥੋਂ ਜੋੜੇ ਪਾਈਏ, ਜੋੜੇ ਪਾ ਕੇ ਆਪਾਂ ਨਿਕਲੀਏ। ਆਹ ਲਓ ਪਿਆਰਿਓ, ਆਹ ਆਪਾਂ ਲੈ ਲਿਆ ਇਹਦੇ ਨਾਲ ਦਾ, ਆਹ ਲਿਆ।
क्या है कि यहाँ आदमी नहीं है क्या आदमी क्या पैसा था वो फिर मेन्यू वगैरह बनवाने में बनवाने में क्या लमसम खर्चा है।
ਇਹ ਪਸ਼ੂਪਤੀਨਾਥ ਉਹਨਾਂ ਦੇ ਆਹ ਹੈਗਾ ਬਣਾਇਆ ਹੋਇਆ ਜਿਹੜਾ ਮੰਦਿਰ 'ਚ ਪਿਆ। ਠੀਕ ਹੈ ਜੀ,
तो वो क्या खर्चा हो अपन करो भी थे तो क्या है, भले वो मान लो अगर पाँच महीने में भी निकलता हो तो भी हम लोग को कोई दिक्कत नहीं, पर वो उतने में भी नहीं निकलता ना भैया।
ਹਾਂਜੀ ठीक है। मतलब कम संगत आती है जहाँ।
हाँ कम रहता। आप ही देखो कितने लोग आपने दर्शन करा आराम से, मतलब कहीं कोई भीड़ नहीं है, दूसरे के हर जगह लाइन लगी रहती।
हाँ हाँ हाँ। तो ये जैसे मंदिर तो ये एक ही है सारे इंडिया में हमारे, तो फिर इतने कम क्यों है श्रद्धालु?
हाँ हाँ
या पता नहीं किसी को,
सर एक्चुअल क्या लोगों को पता कम है इस मंदिर के बारे में, क्योंकि इसकी मूर्ति की स्थापना सिक्सटी वन में हुई है।
पता कम है ना जी। सिक्सटी वन में।
हाँ, नाइनटीन सिक्सटी वन में हुई, इसलिए वो क्या लोगों को जानकारी नहीं है, कम लोग है।
ठीक है जी, जानकारी नहीं है।
हाँ ऐसा नहीं तो मूर्ति तो बहुत अद्भुत है साहब।
हाँ,
आठ मुख के शिवलिंग आपको कहीं नहीं मिलेगा, अष्टमुखी शिवलिंग।
ये इस इसी जो नदी है इसी में से निकली थी।
हाँ हाँ, इसी नदी में से आगे की तरफ नदी का जो मोड़ है ना, वहां से निकला है।
हाँ जी, वहाँ से निकला था। मुझे रास्ते में कल बता रहे थे, कहते धोबी।
ऐसा तो बता, धोबी सिर पे कपड़े धोते था इनके, ऐसा बताते हैं सब।
हाँ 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 हाँ, बताते हैं।
मतलब अपन ने तो कोई देखा नहीं, मैं मैं तो अपने उम्र के मतलब पहले की घटना है।
पहले आ उन्नीस सौ इकसठ पुरानी होगी।
हाँ
अच्छा, तकरीबन साठ साल पुरानी होगी।
साठ के पैंसठ साल ऊपर, चौसठ पैंसठ साल हो गए, चौसठ साल हो गए, सिक्सटी वन मतलब सिक्सटी फोर मतलब
हाँ। ਆ ਲਓ ਪਿਆਰਿਓ, ਆਹ ਸਮਾਨ ਪਿਆ ਸਾਰਾ।
चौसठ साल। पर मूर्ति भी बहुत पुरानी है। ये मूर्ति के बारे में इतिहासकारों का मानना है गुप्तकालीन मूर्ति है।
अच्छा, वो सफ़ेद कितना अच्छा पड़ा है ना, सफ़ेद पत्थर में बना हुआ है जो।
हाँ हाँ।
ये तो अगर गाड़ी गुड़ी में आए बंदा फिर ले जाए। मैं तो अभी साइकिल पे यात्रा कर रहा हूँ।
अरे क्या बात है, क्या सभी तरफ के भ्रमण कर रहे हैं आप।
पंजाब पंजाब से। हाँ, पंजाब से। ਲਓ ਪਿਆਰਿਓ, ਆਪਾਂ ਹੁਣ ਨਿਕਲਣ ਲੱਗੇ ਆ। ਆਹ ਦੁਕਾਨ ਸੀ ਜਿੱਥੋਂ ਆਪਾਂ ਲਏ ਨੇ ਇਹ ਪਸ਼ੂਪਤੀ ਨਾਥ ਮੰਦਿਰ, ਜਿਹੜੇ ਪ੍ਰਤਿਮਾ ਹੈਗੀ ਨਾ ਅੰਦਰ ਨਿਕਲੀ ਸੀ ਜਿਹੜੀ, ਉਹਦੇ ਹੀ ਬਣਾਏ ਹੋਏ ਨੇ ਛੋਟੇ। ਇਹ ਦੋ ਲੈ ਲਏ, ਮੈਂ ਕਿਹਾ ਕਿਸੇ ਨੂੰ ਗਿਫਟ ਕਰਨੇ ਪੈ ਜਾਂਦੇ ਨੇ। ਲਓ ਪਿਆਰਿਓ, ਦਰਸ਼ਨ ਕਰ ਲਏ ਆਪਾਂ। ਆਹ ਦੂਜਾ ਗੇਟ ਆ ਜਿਹੜਾ ਤੁਹਾਨੂੰ ਦਿਖਾਇਆ ਸੀ ਪਿੱਛੇ। ਪਿੱਛੇ ਨਹੀਂ ਹੈਗਾ ਅਸਲ 'ਚ, ਮੈਂ ਪਿੱਛੇ ਤਾਂ ਕੋਈ ਵੀ ਨਹੀਂ, ਉਹ ਪਰਲਾ ਸੀ, ਇਹ ਉਰਲਾ ਗਾ। ਆ ਲਓ ਪਿਆਰਿਓ, ਉਹ ਸਾਹਮਣੇ ਆ ਗਿਆ ਹਾਈਵੇ। ਤਕਰੀਬਨ ਨੌਂ ਵੱਜ ਹੀ ਗਏ, ਸੱਤ ਅੱਠ ਮਿੰਟ ਰਹਿ ਗਏ ਤੇ ਹੁਣ ਆਪਾਂ ਮੁੜਨਾਗਾ ਖੱਬੇ ਪਾਸੇ। ਦੇਖਿਆ ਪਿਆਰਿਓ, ਇੰਨਾ ਪਿਆਰ ਕਰਦੇ ਆ ਲੋਕ ਆਪਾਂ ਨੂੰ। ਬਾਈ ਨੇ ਸਪੈਸ਼ਲ ਮੈਨੂੰ ਰੁਕਾ ਕੇ ਕਹਿੰਦਾ, आपको जब देखते हैं ना, सीना चौड़ा हो जाता है। ਕਹਿੰਦਾ, सच्चे देशभक्त हो आप। ਕਹਿੰਦਾ, आज़ादी में आपने इतना बलिदान दिया। ਮਤਲਬ ਬਹੁਤ ਪਿਆਰ ਕਰਨ ਵਾਲੇ ਨੇ ਆਪਾਂ ਨੂੰ। ਐਵੇਂ ਇਹ ਤਾਂ ਖਬਰਾਂ 'ਚ ਮਾਰੀ ਜਾਂਦੇ ਨੇ ਮਗਜ ਵੀ ਜੀ ਆਏ ਆ ਸਿੱਖਾਂ ਨੂੰ, ਆਏ ਆ ਫਲਾਨਾ। ਲੋਕ ਤਾਂ ਪਿਆਰ ਕਰਦੇ ਆ ਨਾ। ਪਿਆਰਿਓ, ਇੱਕ ਹੋਰ ਗੱਲ ਮੈਂ ਦੱਸਣੀ ਭੁੱਲ ਗਿਆ ਸੀ ਤੁਹਾਨੂੰ। ਜਿਹੜਾ ਆਪਣਾ ਕੱਲ ਆਪਾਂ ਰੁਕੇ ਸੀ ਨਾ ਉੱਥੇ, ਬਾਈਆਂ ਨੇ ਚਾਰ ਸੌ ਰੁਪਇਆ ਸੀਗਾ ਆਪਣਾ, ਨਾਲੇ ਤਾਂ ਆਪਾਂ ਨੂੰ ਪੰਜਾਹ ਰੁਪਏ ਲੈਸ ਕਰਤੇ ਬਾਈਆਂ ਨੇ, ਸਾਢੇ ਤਿੰਨ ਸੌ। ਨਾਲੇ ਜਿਹੜਾ ਰਾਤ ਖਾਣਾ ਖਵਾਇਆ ਉਹਦਾ ਨਹੀਂ ਬਾਈਆਂ ਨੇ ਕੁਛ ਲਿਆ। ਮੱਕੀ ਦੀਆਂ ਰੋਟੀਆਂ ਸੀ, ਦੋ ਪ੍ਰਸਾਦੇ ਛਕੇ, ਨਾਲ ਇੱਕ ਤਾਂ ਜਿਹੜਾ ਇਹਦੀ ਡੋਡਿਆਂ ਦੀ ਫਸਲ ਹੁੰਦੀ ਆ ਉਹਦੀ ਭੁਰਜੀ ਖਵਾਈ ਸੀ ਬਾਈਆਂ ਨੇ, ਨਾਲ ਇੱਕ ਹਲਦੀ ਹੁੰਦੀ ਹੈ ਜਿਹੜੀ ਹਰੀ, ਉਹ ਹਲਦੀ ਦੀ ਸਬਜ਼ੀ ਸੀ। ਲੋਕਲ ਜੀ ਡਿਸ਼ਾਂ ਸੀ, ਵਧੀਆ ਪ੍ਰਸ਼ਾਦੇ ਛਕਾਏ ਤੇ ਰੁਪਈਆ ਸਾਰਾ ਸਾਢੇ ਤਿੰਨ ਸੌ ਲਿਆ। ਡੇਢ ਸੌ ਦਾ ਤਾਂ ਪ੍ਰਸਾਦਾ ਹੀ ਛਕਿਆ ਜਾਂਦਾਗਾ। ਵਧੀਆ ਡੋਰਮੇਟਰੀ ਸੀਗੀ, ਬਹੁਤ ਘੈਂਟ। ਆ ਲਓ ਪਿਆਰਿਓ, ਇਧਰੋਂ ਆਪਾਂ ਆਏ ਆ ਤੇ ਆ ਹੁਣ ਵੱਡੇ ਹਾਈਵੇ ਤੇ ਚੜ ਗਏ। ਜਿਹੜਾ ਕੱਲ ਆਪਾਂ ਛੱਡਿਆ ਸੀਗਾ ਸ਼ਹਿਰ 'ਚ ਜਾਣ ਨੂੰ, ਉਹ ਹਾਈਵੇ ਤੇ ਚੜ ਗਏ। ਹੁਣ ਇਹ ਹਾਈਵੇ ਤੇ ਜਾਣਾ ਆਪਾਂ।
ਉਹਨਾਂ ਦੀ ਜੋ ਸੈਂਟਰ ਵੱਲੋਂ ਆਏ ਨੇ, ਤੈਨੂੰ ਪਤਾ ਆ ਕਿੰਨੇ ਦੁੱਗਣ।
ਆ ਲਓ ਪਿਆਰਿਓ, ਇੱਥੇ ਨਾ ਇਦਾਂ ਦੀਆਂ ਚੱਕੀਆਂ ਆ ਗਈਆਂ, ਉਹ ਦੇਖੋ। ਆ ਲਓ ਪਿਆਰਿਓ, ਐ ਘੁੰਮਦੀਆਂ ਨੇ ਇਹ।
ਆ ਲੋ ਪਿਆਰਿਓ, ਇੱਧਰ ਵੀ ਲੱਗੀਆਂ ਹੋਈਆਂ ਨੇ। ਇਹ ਏਰੀਏ 'ਚ ਨਾ ਖਾਸੀਆਂ ਲੱਗੀਆਂ ਹੋਈਆਂ ਨੇ, ਆਹ ਦੇਖੋ। ਆਹ ਲਓ ਪਿਆਰਿਓ, ਆਹ ਲਸਣ ਪਤਾ ਨਹੀਂ ਪਿਆਜ਼, ਦੋਨਾਂ 'ਚੋਂ ਇੱਕ ਆ। ਉਹ ਪਰੇ ਸਾਗ ਦੇ ਵਿੱਚ ਜਿਹੜੀ ਪੈਂਦੀ ਹੁੰਦੀ ਆ ਹਾਲੋਂ ਹੂਲੋਂ, ਉਹ ਆ ਇੱਕ ਰਾਹ 'ਚ ਢਾਬੇ ਤੇ ਤੋੜ ਕੇ ਲਿਆਇਆ ਸੀ ਬਾਈ। ਉਹ ਪਰੇ ਕੁਛ ਹੋਰ ਲੱਗਿਆ ਹੋਇਆ। ਐਂ ਆ ਖੇਤੀ ਵਿੱਚ ਗੁਲਾਬ ਦੇ ਫੁੱਲ ਵੀ ਲੱਗੇ ਨੇ, ਉਹ ਕਣਕ ਵੀ ਲੱਗੀ ਆ ਥੋੜੀ ਜੀ। ਬਹੁਤ ਵਧੀਆ ਖੇਤੀ ਆ ਉਰੇ। ਆਹ ਚੱਲਦੀਆਂ ਨੇ ਪੌਣ ਚੱਕੀਆਂ। ਆਹ ਲਓ ਪਿਆਰਿਓ, ਬਹੁਤ ਵੱਡੀਆਂ ਨੇ ਇਹ। ਜੇ ਕਿਤੇ ਰਾਹ 'ਚ ਆਇਆ ਨਾ ਤੁਹਾਨੂੰ ਮੈਂ ਦਿਖਾਊਂਗਾ। ਆਹ ਲਓ, ਇਹਦੇ 'ਚ ਆਟੋ ਲੱਦੇ ਹੋਏ ਆ ਟਰਾਲੇ 'ਚ, ਦਸ ਆਟੋ ਨੇ। ਆਹ ਅੱਜ ਦਾ ਪਹਿਲਾ ਟੂਲ ਟੈਕਸ ਆਇਆ, ਆਹ ਮੰਦਸਰ ਤੋਂ ਤੀਹ ਕਿਲੋਮੀਟਰ ਅੱਗੇ ਆ ਗਏ। ਆਹ ਲਓ, ਆਹ ਡੋਡਰ ਆਇਆ, ਡੋਡਰ ਕਸਬਾ। ਇਹ ਪਿੱਛੋਂ ਜਦੋਂ ਰੋਡ ਤੇ ਚੜੇ ਸੀ ਅਠਾਰਾਂ ਕਿਲੋਮੀਟਰ ਲਿਖਿਆ ਹੋਇਆ ਸੀ, ਇਹ ਆਇਆ ਹੁਣ। ਆਹ ਲਓ, ਇਹ ਵੀ ਖਾਸਾ ਵੱਡਾ ਕਸਬਾ, ਸਾਰੀਆਂ ਦੁਕਾਨਾਂ ਹੈਗੀਆਂ ਉਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲਓ ਪਿਆਰਿਓ, ਆਪਾਂ ਨੂੰ ਹੁਣ ਸਿੰਘ ਮਿਲੇ ਨੇ ਟਰੱਕ ਤੇ। ਆਪਾਂ ਇੱਧਰ ਨੂੰ ਜਾ ਰਹੇ ਸੀ ਹੁਣ ਆਪਣਾ ਅੱਗੇ ਨੂੰ, ਤੇ ਇਹਨਾਂ ਨੇ ਰੋਕ ਲਿਆ। ਫਿਰ ਆਪਾਂ ਚਾਹ ਪਾਣੀ ਛਕਦੇ ਆ ਹੁਣ ਇਕੱਠੇ। ਇਹ ਇਹ ਚੱਲੇ ਨੇ ਕੋਚੀ ਨੂੰ, ਕੋਚੀ ਨੂੰ ਨਾ ਜੀ, ਕੋਚੀ ਨੂੰ ਚੱਲੇ ਨੇ, ਗੇੜਾ ਭਰਿਆ ਹੋਇਆ ਇਹਨਾਂ ਨੇ।
ਹਾਂਜੀ, ਕੋਚੀ ਕੇਰਲਾ। ਪਠਾਨਕੋਟ ਤੋਂ ਭਰਿਆ ਜੀ।
ਬਾਬਾ ਜੀ, ਕਿਹੜਾ ਨਗਰ ਆਪਣਾ?
ਆਪਣਾ ਰਮਦਾਸ ਹੈ ਜੀ।
ਰਮਦਾਸ, ਆਪਣਾ ਅੰਮ੍ਰਿਤਸਰ ਕੋਲ।
ਹਾਂਜੀ। ਹਾਂਜੀ ਹਾਂਜੀ, ਅੰਮ੍ਰਿਤਸਰ ਏਰੀਆ।
ਠੀਕ ਆ ਜੀ।
ਹਾਂਜੀ।
ਤੇ ਇਹ ਕਹਿੰਦੇ ਪਹਿਲਾਂ ਅਸੀਂ ਚੱਲਦੇ ਸੀ ਗੁਹਾਟੀ ਨੂੰ, ਵੀ ਹੁਣੇ ਹੀ ਇੱਧਰਲਾ ਰੂਟ ਬਣਿਆ ਗਿਆ ਸਾਡਾ।
ਆਹ ਦੋ ਕੁ ਚੱਕਰ ਹੀ ਹੋਏ ਜੀ।
ਤੇ ਹਾਂ ਚਲੋ ਜੀ, ਆਪਾਂ ਫਿਰ ਚਾਹ ਪ੍ਰਸਾਦਾ ਹੀ ਛਕਦੇ ਆ, ਫਿਰ ਕਰਦੇ ਆ ਅੱਗੇ ਗੱਲਬਾਤ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਹ ਲਾਤਾ ਸਾਈਕਲ ਆਪਾਂ, ਆਹ ਗੱਡੀ ਆ ਬਾਈ ਹੁਣੀਆਂ ਦੀ। ਆਹ ਲਓ, ਵਾਹਿਗੁਰੂ ਵਾਹਿਗੁਰੂ, ਆਹ ਗੱਡੀ ਆ। ਆ ਲਓ ਪਿਆਰਿਓ, ਪ੍ਰਸਾਦੇ ਵਗੈਰਾ ਆਪਾਂ ਛਕ ਲਏ ਤੇ ਸਿੰਘਾਂ ਨੇ ਪ੍ਰਸਾਦੇ ਵਗੈਰਾ ਛਕਾ ਤੇ ਨਾਲ ਦੁੱਧ ਦਾ ਗੱਫਾ।
ਵਾਹਿਗੁਰੂ।
ਤੇ ਹੁਣ ਹੁਣ ਵਿਦਾ ਲੈਣ ਲੱਗੇ ਆ ਇਹਨਾਂ ਤੋਂ ਤੇ ਚੱਲਦੇ ਆ ਅੱਗੇ ਨੂੰ ਜਾਵਰੇ ਵੱਲ ਨੂੰ।
ਨਹੀਂ ਕੌਣ ਹੈ ਮਹਾਰਾਜ, ਮਾਲਕ ਹੈ ਗੁਰੂ
ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
ਲਓ ਪਿਆਰਿਓ, ਪੂਰੇ ਚੜ੍ਹਦੀ ਕਲਾ ਵਾਲੇ ਸਿੰਘ ਸੀਗੇ ਇਹ। ਆਪਾਂ ਪ੍ਰਸਾਦਾ ਵਗੈਰਾ ਇਹਨਾਂ ਨੇ ਵੀ ਛਕਣਾ ਸੀ ਤੇ ਪ੍ਰਸਾਦਾ ਵੀ ਬੜਾ ਵਧੀਆ ਸੀ। ਦਾਲ ਸਾਰੇ ਸਫ਼ਰ 'ਚ ਇਹੀ ਜੀ ਢਾਬੇ ਤੇ ਪਹਿਲੀ ਵਾਰ ਮਿਲੀ ਆ, ਜਿਵੇਂ ਘਰੇ ਖਾਂਦੇ ਹੁੰਦੇ ਆ। ਪ੍ਰਸਾਦੇ ਛਕੇ, ਨਾਲ ਫਿਰ ਦੁੱਧ ਕਰਾ ਲਿਆ, ਦੁੱਧ ਛਕਿਆ। ਪਿਆਰਿਓ, ਆ ਸਾਰੀ ਮਟਰਾਂ ਦੀ ਖੇਤੀ ਆ। ਉਹ ਦੇਖੋ ਮਾਈ ਹੁਣੀ ਆ ਤੇ ਬਾਈ, ਆਹ ਦੇਖੋ ਮਟਰ ਸਾਰੇ ਤੋੜੀ ਜਾਂਦੇ ਨੇ। ਇਹ ਪਿੱਛੇ ਤੱਕ ਆਇਆ ਸੀ ਸਾਰਾ।
ਲੋ ਵੀ ਐਨਕ ਹੋ ਗਈ ਫੇਰ ਰੈਡੀ, ਪੈ ਗਿਆ ਸ਼ੀਸ਼ਾ। ਇਹ ਇਹੀ ਫਾਇਦਾ, ਜੇ ਕੱਚ ਵਾਲਾ ਹੁੰਦਾ ਨਾ ਉਹ ਟੁੱਟ ਜਾਂਦਾ, ਇਹ ਕੱਚ ਦਾ ਨਹੀਂ ਸ਼ੀਸ਼ਾ, ਇਹ ਪਲਾਸਟਿਕ ਦਾ ਹੈਗਾ। ਆ ਜਾਂਦੇ ਆ ਟਰੈਕਟਰ ਜੇਸੀਬੀ ਉੱਤੇ ਲੱਦੀ, ਆਹ ਲਓ, ਆਹ ਫੇਰ ਜੇਸੀਬੀਆਂ ਜਾਂਦੀਆਂ ਨੇ ਟਰੱਕਾਂ ਤੇ ਲੱਦ ਕੇ। ਟਰੱਕ ਤਾਂ ਇੱਥੇ ਵੀ ਬਹੁਤ ਲੰਘਦੇ ਨੇ ਐਡੇ ਐਡੇ, ਕਿਉਂਕਿ ਇਹ ਅੱਗੇ ਜਾਵਰਾ, ਜਾਵਰੇ ਤੋਂ ਅੱਗੇ ਜਿਵੇਂ ਉਹ ਬਾਈ ਕੋਚੀ ਕਾਚੀ ਨੂੰ ਚੱਲੇ ਸੀ। ਇੱਥੋਂ ਜਾਵਰਾ ਰਹਿ ਗਿਆ ਸੱਤ ਅੱਠ ਕਿਲੋਮੀਟਰ। ਜਾਵਰੇ ਤੋਂ ਫਿਰ ਆਪਾਂ ਇੱਧਰ ਨੂੰ ਨਹੀਂ ਪੈਣਾ ਉਜੈਨ ਕੰਨੀ ਨੂੰ, ਜਾਵਰੇ ਤੋਂ ਸਿੱਧਾ ਜਾਣਾ ਰਤਲਾਮ, ਰਤਲਾਮ ਕੁਛ ਇਦਾਂ ਦਾ ਆਉਣਾ। ਆ ਲਓ ਪਿਆਰਿਓ, ਉਹ ਜਿਹੜਾ ਛੋਟਾ ਟਰੈਕਟਰ ਖੜਾ ਨਾ, ਹੁਣ ਅਗਲਾ ਮੇਰਾ ਟਾਰਗੇਟ ਇਹ ਆ ਸੁਪਨਾ ਵੀ ਇਹੇ ਜਿਹਾ ਟਰੈਕਟਰ ਲੈ ਕੇ ਇਹਦੇ ਪਿੱਛੇ ਬਣਾ ਕੇ ਕੋਈ ਛੋਟਾ ਜਿਹਾ ਹਲਕੀ ਜਿਹੀ ਟਰਾਲੀ, ਉਹਦੇ ਵਿੱਚ ਰਿਹਾ ਕਰਾਂਗੇ, ਘੁੰਮਿਆ ਕਰਾਂਗੇ। ਆ ਲਓ ਪਿਆਰਿਓ, ਇੱਧਰ ਨੂੰ ਜਾਂਦਾ ਉਜੈਨ ਨੂੰ, ਸਿੱਧਾ ਜਾਂਦਾ ਜਾਵਰਾ ਹੋ ਕੇ ਰਤਲਾਮ। ਹੁਣ ਆਪਾਂ ਜਾਣਾ ਸਿੱਧਾ ਰਤਲਾਮ। ਪਹਿਲਾਂ ਆਪਣਾ ਇੱਧਰਲਾ ਰੂਟ ਸੀ ਪਿਆਰਿਓ ਉਜੈਨ ਕੰਨੀ ਦਾ, ਪਚਾਨਵੇਂ ਉਜੈਨ, ਫੇਰ ਪਤਾ ਨਹੀਂ ਬਾਈ ਨੇ ਕਿਉਂ ਇੱਧਰਲਾ ਰੂਟ ਬਣਾਤਾ। ਹੁਣ ਬਾਈ ਕਹਿੰਦਾ ਰਤਲਾਮ ਜਾ, ਰਤਲਾਮ ਜਾ ਕੇ ਫਿਰ ਅੱਗੇ ਕੱਲ੍ਹ ਨੂੰ ਹੋਰ ਕਿਤੇ ਇੱਧਰ ਦੀ ਵੀ ਗੁਰੂ ਘਰ ਆਉਣਗੇ, ਰਤਲਾਮ 'ਚ ਗੁਰੂ ਘਰ ਆ। ਆਹ ਲਓ ਪੁਰਾਣੀ ਸ਼ੋਅ ਵਾਲਾ ਸੋਨਾਲੀਕਾ, ਦੇਖੋ ਕਿਵੇਂ ਸ਼ਿੰਗਾਰੀ ਹੋਈ ਟੈਂਕੀ ਹਵਾ ਵਾਲੀ। ਇਹ ਵੀ ਸ਼ਹਿਰ ਵੱਡਾ ਹੈਗਾ ਜਾਵਰਾ, ਫੋਰ ਲਾਈਨ ਰੋਡ ਆ ਨਾਲ ਤੇ ਆ ਇੱਧਰਲੀ ਲਾਈਨ ਹੈਗੀ ਆ ਦੂਜੀ ਛੋਟੀ। ਸ਼ਹਿਰ ਦੇ ਵਿੱਚ ਤਾਂ ਆਪਾਂ ਆਹ ਲਾਈਨ ਤੇ ਹੋ ਜਾਂਦੇ ਆ, ਸਰਵਿਸ ਲਾਈਨ ਤੇ, ਇਹ ਵਧੀਆ ਗਈ। ਇਹ ਵੀ ਪੂਰਾ ਡਬਲ ਸ਼ਹਿਰ ਆ ਪਿਆਰਿਓ ਜਾਵਰਾ। ਕਿਉਂ ਪਿਆਰਿਓ ਦੇਖੋ ਸਰੋਂ, ਉਹ ਵਿੱਚ ਬੰਦਾ ਖੜਾ ਦਿਖਦਾ ਨਹੀਂ, ਏਡੀ ਉੱਚੀ ਉੱਚੀ ਆ। ਐਮਪੀ ਦੀ ਜ਼ਮੀਨ ਤਾਂ ਬਾਹਲੀ ਵਧੀਆ ਹੈਗੀ, ਜਿਵੇਂ ਆਪਣਾ ਪੰਜਾਬ ਆ ਨਾ ਉਵੇਂ ਹੀ ਆ ਇਹਦੀ ਜ਼ਮੀਨ ਵੀ। ਆ ਲਓ, ਆ ਲਓ ਪਿਆਰਿਓ, ਆ ਆ ਲਿਖਿਆ ਨਾ ਮੰਦਸੌਰ। ਇੱਥੋਂ ਅੱਜ ਆਪਾਂ ਆਏ ਆ ਇਕਾਹਠ ਕਿਲੋਮੀਟਰ। ਆ ਖਾਲਸਾ ਪੰਜਾਬੀ ਢਾਬੇ ਤੇ ਰੁਕਦੇ ਆ। ਆ ਲਓ ਏ ਵਨ ਸੁਨਾਮ, ਟੋਹਾਣਾ, ਸਮਾਣਾ, ਪੰਜਾਬ, ਹਰਿਆਣਾ, ਐ ਅੰਦਰ ਨੂੰ ਜਾ ਕੇ ਹੁੰਦੇ ਨੇ ਇਹ। ਉਹ ਉਹਦੇ ਕਿੱਡੀ ਅੰਦਰ ਜਾ ਕੇ ਆ। ਆ ਲਓ ਪਿਆਰਿਓ, ਇਹ ਐਕਸਪ੍ਰੈਸ ਵੇ ਆ, ਭਾਰਤਮਾਲਾ ਰੋਡ ਟੂ ਪ੍ਰੋਸਪੈਰਿਟੀ। ਆ ਲਓ, ਆ ਥੋੜਾ ਜਿਹਾ ਚੱਲ ਕੇ ਇੱਕ ਹੋਰ ਆ ਗਿਆ, ਤੇ ਲਿਖਿਆ ਆ ਐਨ ਈ ਫੋਰ ਦਿੱਲੀ ਮੁੰਬਈ। ਇਹ ਜਲੇਬੀ ਪੁਲ ਜਿਹਾ ਆ ਗਿਆ, ਐ ਜਾ ਕੇ ਐ ਇਹਦੇ ਤੇ ਚੜ ਜਾਂਦਾ ਐ।
ਫਿਰ ਉਹ ਉਧਰ ਨੂੰ ਜਿਹਨੇ ਜਾਣਾ। ਆ ਵੀ ਇਧਰੋਂ ਬਣਿਆ ਹੋਇਆ ਸਿੱਧਾ ਉਹ ਤੇ ਚੜ ਜਾਂਦਾ ਜਿਹਨੇ ਜਾਣਾ। ਹਲੋ ਪਿਆਰਿਓ, ਆਹ ਹਾਈਵੇ ਜਾਂਦਾ, ਹਾਈਵੇ ਤੋਂ ਆਹ ਨਾਮਲੀ ਸ਼ਹਿਰ ਪੈਂਦਾ ਵਿੱਚ ਦੀ, ਵਿੱਚ ਦੀ ਥੋੜਾ ਜਿਹਾ ਘੱਟ ਪੈਂਦਾ, ਮੈਂ ਵਿੱਚ ਦੀ ਵੀ ਨਿਕਲਣ ਲੱਗਿਆ। ਜਿਵੇਂ ਕੱਲ ਆਪਾਂ ਵਿੱਚ ਦੀ ਵੜੇ ਸੀ, ਉੱਪਰ ਦੀ ਹਾਈਵੇ ਤਾਂ ਬਹੁਤ ਘੁੰਮ ਕੇ ਪੈ ਜਾਂਦਾ ਹੈਗਾ। ਆਪਾਂ ਹੁਣ ਵਿੱਚ ਦੀ ਚੱਲਦੇ ਆ ਨਾਮਲੀ ਸ਼ਹਿਰ ਦੇ ਹੋ ਕੇ। ਵਿੱਚ ਦੀ ਆਏ ਆ ਬਾਜ਼ਾਰ ਦੇ, ਇੱਕ ਤਾਂ ਸ਼ਹਿਰ ਦੇਖਿਆ ਜਾਂਦਾ, ਜਿਵੇਂ ਆਪਾਂ ਕਿਸ਼ਨਗੜ੍ਹ ਦੇਖ ਲਿਆ ਸੀ ਵਿੱਚ ਦੀ, ਉਵੇਂ ਪਤਾ ਲੱਗ ਜਾਂਦਾ ਵੀ ਕਿਵੇਂ ਆ ਸ਼ਹਿਰ, ਕਿੱਡਾ ਕਾ। ਬਾਹਰ ਬਾਹਰ ਦੀ ਤਾਂ ਹਾਈਵੇ ਆ, ਕੋਈ ਦੇਖਿਆ ਨਹੀਂ ਜਾਂਦਾ। ਆਹ ਮੈਨੂੰ ਜਿਵੇਂ ਲੱਗਦਾ ਹੀ ਸੀ, ਤੁਹਾਨੂੰ ਕਿਹਾ ਸੀ ਭੀੜਾ ਜਿਹਾ ਸ਼ਹਿਰ ਹੋਊ। ਇਹੋ ਜਿਹਾ ਸ਼ਹਿਰ ਵੀ ਵਧੀਆ ਹੁੰਦਾ, ਜੀ ਜਿਹਾ ਲੱਗਦਾ। ਆ ਲੋ, ਹੁੰਦਾ ਛੋਟਾ ਜਿਹਾ ਹੀ ਆ ਇਹ। ਐ ਰੇੜੀਆਂ ਜਿਹੀਆਂ ਲੱਗੀਆਂ ਹੋਈਆਂ ਫੜੀਆਂ। ਐ ਪਿਆਰਿਓ, ਸ਼ਹਿਰ ਵਿੱਚ ਦੀ ਇੱਕ ਤਾਂ ਨਾ ਜੀ ਜਿਹਾ ਲੱਗ ਜਾਂਦਾ, ਨਵਾਂ ਜਿਹਾ ਦੇਖਣ ਨੂੰ ਮਿਲ ਜਾਂਦਾ, ਰੌਣਕ ਜੀ। ਹਾਈਵੇ ਤੇ ਤਾਂ ਕੁਛ ਨਹੀਂ, ਇਸ ਕਰਕੇ ਮੈਂ ਸ਼ਹਿਰ ਦੇ ਵਿੱਚੋਂ ਦੀ ਕੱਢਦਾ ਹੁੰਦਾ। ਆਹ ਸਰੀਏ ਦੀ ਦੁਕਾਨ, ਸੈਂਟਰੀ ਦੀ ਦੁਕਾਨ, ਇੱਥੇ ਹੀ ਆ ਕੇ ਖੁੱਲ ਗਿਆ ਥੋੜਾ ਜਿਹਾ ਰੋਡ। ਬਸ ਹੁਣ ਖਤਮ ਹੋ ਗਿਆ ਸ਼ਹਿਰ ਤਕਰੀਬਨ। ਬਾ ਇੰਨਾ ਕੀ ਸੀਗਾ। ਆ ਬਾਹਰ ਬਾਹਰ ਕੇ ਡੇਢ ਡੇਢ ਕੁ ਕਿਲੋਮੀਟਰ ਦਾ ਸੀ, ਡੇਢ ਦੋ ਕਿਲੋਮੀਟਰ ਦਾ ਸ਼ਹਿਰ। ਹਲੋ, ਆ ਮੂਹਰੇ ਆ ਕੰਮ ਚੱਲ ਰਿਹਾ, ਹੁਣ ਇੱਥੋਂ ਉਤਰ ਕੇ ਜਾਣਾ ਪੈਣਾ, ਰੋੜਿਆਂ ਰੂੜਿਆਂ ਜਿਹੇ ਵਾਲਾ ਰਾਹ ਗਾ। ਹਲੋ ਪਿਆਰਿਓ, ਆ ਬਾਈ ਜੀ ਮਿਲੇ ਨੇ ਆਪਾਂ ਨੂੰ, ਇਹ ਇੱਥੋਂ ਦਾ ਇੰਸਟਾਗ੍ਰਾਮ ਤੇ ਪੇਜ ਵੀ ਚਲਾ ਰਹੇ ਨੇ, ਨਾਮਲੀ ਮੇਰੀ ਜਾਨ, ਨਾਮਲੀ ਹੈ ਨਾ, ਆ ਪਿੱਛੇ ਨਾ ਮੈਨੂੰ ਬਹੁਤ ਔਖਾ ਸੀਗਾ, ਇਹ ਬਾਈ ਪਿੱਛੋਂ ਦੇਖ ਲਿਆ ਸੀ, ਮੇਰੇ ਨਾਲ ਆਏ ਨੇ, ਇਹਨਾਂ ਨੇ ਆ ਸਾਰੀਆਂ ਦੋਨੇ ਪਟੜੀਆਂ ਪਾਰ ਕਰਾਈਆਂ, ਨਹੀਂ ਤਾਂ ਮੈਨੂੰ ਔਖਾ ਹੋ ਜਾਣਾ ਸੀ ਇਕੱਲੇ ਨੂੰ।
नामली मेरी जान।
ਠੀਕ ਹੈ ਬਾਈ?
जी बिल्कुल, भैया को भी सपोर्ट करें और भैया ऐसे ही यात्राएं करते रहे और इनकी यात्राएं मंगलमय हो, ऐसी हम कामना करते हैं।
ਹਾਂ ਹਾਂਜੀ ਹਾਂਜੀ ਹਾਂ ਠੀਕ ਹੈ ਜੀ। ਆਹ ਟ੍ਰੇਨਾਂ ਸੀਗੀਆਂ ਪਟੜੀਆਂ, ਆਹ ਬਾਈ ਨੇ ਆਪਾਂ ਨੂੰ ਟਪਾਈਆਂ ਨੇ, ਟਪਾ ਕੇ ਬਾਈ ਰਾਹ ਦੱਸ ਗਿਆ ਆਪਾਂ ਨੂੰ, ਪਿੱਛੇ ਆਇਆ ਸੀ ਬਾਈ, ਨਹੀਂ ਤਾਂ ਆਪਾਂ ਉਲਝ ਜਾਣਾ ਸੀ ਇੱਥੇ ਵੀ ਕਿੱਧਰ ਨੂੰ ਜਾਈਏ। ਆਹ ਬਾਈ ਸੀਗਾ। ਆਹ ਲਓ ਬਾਈ, ਇਧਰੋਂ ਆਏ ਆ ਆਪਾਂ, ਉਹ ਪਰਿਓਂ ਜਾ ਕੇ ਉਹ ਉਧਰੋਂ ਆਏ ਆ। ਐ ਆਹ ਬਾਹਰੋਂ ਬਾਈਪਾਸ ਘੁੰਮਦਾ, ਇਹਨੇ ਸਾਹਮਣੇ ਆਪਾਂ ਨੂੰ ਮਿਲ ਜਾਣਾ ਉਹ ਉੱਥੇ ਜਾ ਕੇ। ਮੈਨੂੰ ਲੱਗਦਾ ਰਤਲਾਮ ਨਾ ਸਿਟੀ ਇੱਧਰ ਨੂੰ ਆ, ਦੇਖਦੇ ਆ ਇੱਥੇ ਮੈਪ ਤੇ ਖੜ ਕੇ। ਆਹ ਦੇ ਲਿਖਿਆ ਹੈ ਤੀ ਰਤਲਾਮ ਦੋ, ਲੇਬੜ ਇੰਦੌਰ ਇੱਕ ਸੌ ਚਾਲੀ। ਹਲੋ ਪਿਆਰਿਓ, ਹਾਈਵੇ ਆਪਾਂ ਛੱਡਤਾ, ਜਿੱਥੇ ਉਹ ਲਿਖਿਆ ਸੀ ਬੋਰਡ ਜਿਹਾ ਤੁਹਾਨੂੰ ਦਿਖਾਇਆ ਸੀ, ਆਪਾਂ ਰਤਲਾਮ ਸ਼ਹਿਰ ਚ ਨੂੰ ਪੈ ਗਏ ਹੁਣ। ਆਹ ਲਓ, ਆਹ ਲਓ ਪਿਆਰਿਓ, ਇਹ ਮੈਨੂੰ ਲੱਗਦਾ ਨਾ ਕੋਈ ਕਾਲਜ ਬਣ ਰਿਹਾ, ਉੱਥੇ ਲਿਖਿਆ ਹੋਇਆ ਆਹ ਬੁਕਿੰਗ ਉਹ ਆਹ ਰਾਮ ਭਗਵਾਨ ਦੀ ਬਣੀ ਹੋਈ ਆ ਸਟੈਚੂ। ਆ ਸ਼ਹਿਰ ਸ਼ੁਰੂ ਹੋ ਗਿਆ ਹੁਣ ਰਤਲਾਮ। ਆ ਮਰੂਤੀ ਵਾਲਿਆਂ ਦਾ ਸਪੇਅਰ ਪਾਰਟ। ਆਹ ਪਿੱਲਰ ਜੇ ਬਣਨ ਲੱਗੇ ਹੋਏ ਨੇ, ਮੈਨੂੰ ਲੱਗਦਾ ਕੋਈ ਪੁਲ ਪੁਲ ਕੱਢਣਗੇ ਇੱਥੋਂ ਦੀ। ਆਹ ਲਓ, ਆਹ ਸਾਰਾ ਉਹ ਆ ਗਿਆ ਏਰੀਆ ਕਬਰਾਂ। ਆਹ ਲਓ, ਆਹ ਦੇਖੋ ਜਿਵੇਂ ਆਪਣੇ ਲੁਧਿਆਣੇ ਉਹਦਾ ਬਾਜ਼ਾਰ ਆ, ਸੱਚ ਬਾਜ਼ਾਰ ਕਹਿਤਾ, ਜਾਲ ਵਿਛਿਆ ਲਾਈਨਾਂ ਦਾ, ਉਦੋਂ ਥੋੜਾ ਜਿਹਾ ਘੱਟ ਆ ਇਹ। ਆਹ ਲਓ, ਐਂ ਆ ਬਸ ਸ਼ਹਿਰ 'ਚ ਵੜ ਗਏ ਹੁਣ, ਸ਼ਹਿਰ ਮੁੱਕ ਗਿਆ। ਉਹ ਸਟੇਸ਼ਨ ਆ ਰਤਲਾਮ ਦਾ ਉਧਰ। ਉਹ ਪਿਆਰਿਓ ਇੱਥੋਂ ਆਏ ਆ ਆਪਾਂ, ਇਹ ਲਾਈਨ ਦੇ ਉੱਪਰ ਦੀ ਆ। ਆਹ ਦੇਖੋ ਇੱਥੋਂ ਦੀ ਹੁਣ ਜਾਣਾਗਾ ਐ, ਮੋਟਰਸਾਈਕਲ ਸਾਈਕਲਾਂ ਵਾਲਾ ਹੀ ਰਾਹ ਗਾ ਇਹ, ਬਸ ਉੱਪਰ ਨੂੰ ਜਾਣਾ। ਆਹ ਟ੍ਰੇਨ ਦੀ ਪਟੜੀ ਆ ਥੱਲੇ। ਆਹ ਲਓ ਪਿਆਰਿਓ, ਆਹ ਇੱਧਰ ਦਾ ਸਟੇਡੀਅਮ ਆ ਰਤਲਾਮ ਦਾ, ਇੱਥੇ ਮੈਚ ਲੱਗਿਆ ਹੋਇਆ। ਆਹ ਦੇ ਇਹ ਮਾਲ ਰੋਡ ਲਿਖਿਆ ਹੋਇਆ ਨੈਟ ਤੇ, ਲੋਕੇਸ਼ਨ ਲਾਈ ਸੀ, ਉਹ ਬੋਲਦੀ ਵੀ ਆ ਕੰਟੀਨਿਊ ਮਾਲ ਰੋਡ ਇੱਕ ਪੁਆਇੰਟ ਅੱਠ ਪਤਾ ਨਹੀਂ ਕਿੰਨਾ ਕਿਲੋਮੀਟਰ। ਆਹ ਮੰਦਰ ਆ ਮਾਂ ਆਗਿਆ ਸ਼ਿਵ ਸ਼ਕਤੀ ਧਾਮ। ਅੰਦਰ ਲੈ ਅੰਦਰ ਝੂਟੇ ਵੀ ਲਾਏ ਹੋਏ ਨੇ ਬੱਚਿਆਂ ਲਈ। ਇਹ ਰੇਲਵੇ ਕਲੋਨੀ ਆ, ਰੇਲਵੇ ਕਲੋਨੀ, ਜਿਵੇਂ ਰੇਲਵੇ ਕਲੋਨੀ ਹੁੰਦੀ ਆ ਸਾਰੇ ਸ਼ਹਿਰਾਂ 'ਚ, ਜਿਵੇਂ ਲੁਧਿਆਣੇ ਆ ਆਪਣੇ। ਆਹ ਮੰਡੀ ਲੱਗੀ ਹੋਈ ਆ, ਆਹ ਦੇਖੋ ਸ਼ਕਰਗੰਦੀਆਂ ਦੇਖੋ ਕਿੱਡੀਆਂ ਕਿੱਡੀਆਂ। ਉਹ ਅਰਬੀ ਆ, ਅਰਬੀ ਦੀ ਸਬਜ਼ੀ ਕੱਲ੍ਹ ਖਾਧੀ ਸੀ। ਆਹ ਪਿਆਜ਼ ਪਏ ਆ ਹਰੇ, ਲੱਗਦਾ ਇਹਦੇ ਥੱਲੇ ਦੀ ਨਿਕਲਣਾ ਗੁਫਾ ਜੀ ਦੇ। ਆਹ ਇੱਕ ਇੱਧਰ ਬੜਾ ਸੋਹਣਾ ਬਣਿਆ ਹੋਇਆ ਰੈਸਟੋਰੈਂਟ ਲੌਜ ਬਾਰ। ਆਹ ਲਓ ਪਿਆਰਿਓ, ਪਿੱਛੇ ਚੌਂਕ ਜਿਹਾ ਆਇਆ ਸੀ, ਇਹ ਮਾਲ ਰੋਡ ਆ। ਉਹ ਚੌਂਕ ਤੋਂ ਥੋੜਾ ਜਿਹਾ ਉਲਝ ਗਏ ਸੀ ਆਪਾਂ, ਚੌਂਕ ਤੋਂ ਆਪਾਂ ਖੱਬੇ ਮੁੜ ਗਏ, ਚੌਂਕ ਤੋਂ ਸਿੱਧਾ ਹੀ ਜਾ ਕੇ ਸੀਗਾ ਗੁਰੂ ਘਰ। ਆਹ ਦੇ ਅੰਨਪੂਰਨਾ, ਲਗਜ਼ਰੀ ਲਗਜ਼ਰੀ ਨੇ ਮਠਿਆਈਆਂ ਦੀਆਂ ਦੁਕਾਨਾਂ। ਮਾਲ ਰੋਡ ਆ ਨਾ ਇਹ। ਆਹ ਆ ਗਿਆ ਗੁਰੂ ਘਰ। ਚਲੋ ਹੁਣ ਇੱਥੇ ਪੁੱਛਦੇ ਆਂ ਰਹਿਣ ਦਾ ਟਿਕਾਣਾ। ਚਲੋ ਜੀ, ਅਕਾਲ ਆਹ ਸੀਗਾ। ਲਓ ਪਿਆਰਿਓ, ਆਹ ਗੁਰੂ ਘਰ 'ਚ ਤਾਂ ਆਪਾਂ ਨੂੰ ਆਉਣ ਸਾਰ ਹੀ ਇਹੋ ਜਿਹੀ ਕਿਰਪਾ ਪ੍ਰਮਾਤਮਾ ਦੀ, ਅੰਦਰ ਵੜਨ ਹੀ ਲੱਗੇ, ਵੜ ਦੇਖਣ ਹੀ ਲੱਗੇ ਸੀ। ਬਾਬਾ ਜੀ ਸਾਹਮਣੇ ਬੈਠੇ ਸੀਗੇ, ਆਪਣਾ ਗੁਰੂ ਸਾਹਿਬ ਦੇ ਬਿਰਾਜਮਾਨ ਸੀਗੇ, ਪਾਠ ਕਰਨ ਲੱਗੇ ਹੋਏ ਸੀ। ਉਹਨਾਂ ਨੇ ਇਸ਼ਾਰਾ ਕਰਤਾ ਵੀ ਅੰਦਰ ਆ ਜਾਓ। ਅੰਦਰ ਆ ਕੇ ਮੈਂ ਮੱਥਾ ਟੇਕਿਆ ਅਤੇ ਮੱਥਾ ਟੇਕ ਕੇ ਬਾਬਾ ਜੀ ਨੇ ਪੁੱਛਿਆ ਕਿੱਧਰੋਂ ਆਏ ਹੋ, ਕਿਵੇਂ? ਉਹ ਕਹਿੰਦੇ ਸਾਈਕਲ ਅੰਦਰ ਲੈ ਆਓ, ਹਾਲ ਚ ਲਾਓ, ਆਰਾਮ ਕਰੋ। ਉਹ ਲਾਤਾ ਸਾਈਕਲ, ਆਹ ਹਾਲ ਆ, ਆਹ ਗੱਦਾ ਵਿਛਾ ਲਿਆ। ਪਿਆਰਿਓ ਕਰੋ ਦਰਸ਼ਨ ਗੁਰੂ ਘਰ ਦੇ।
ਆ ਬਾਬਾ ਜੀ ਕਹਿੰਦੇ ਨਾ ਫੋਟੋ ਸਟੇਟ ਕਰਾ ਲਿਆਓ, ਤੇ ਹੁਣ ਆਪਾਂ ਫੋਟੋ ਸਟੇਟ ਕਰਾਉਣੇ ਆਗੇ। ਇਹ ਸਾਰਾ ਆਪਣਾ ਮਾਲ ਰੋਡ ਆ ਗਿਆ। ਵਧੀਆ ਵਧੀਆ ਸਾਰੇ ਉਹ ਨੇ ਤੇ ਬ੍ਰਾਂਡ ਆ। ਪਿਆਰਿਓ, ਗੁਰੂ ਘਰ ਦੇ ਬਿਲਕੁਲ ਸਾਹਮਣੇ ਨੇ ਦੁਕਾਨਾਂ। ਆਹ ਬੇਕਰੀ ਵੀ ਤਕੜੀ ਆ ਗਈ। ਆ ਲਓ ਦਾ ਬੇਕਰੀ। ਇੱਧਰ ਆਨੰਦ ਸਟੀਲ ਨੈਕਸ, ਇਹ ਵੀ ਮਾਲ ਜਿਹਾ ਛੋਟਾ ਜਿਹਾ ਮਾਰਕੀਟ ਆ। ਆਪਾਂ ਪਿਆਰਿਓ ਆਹੀ ਚੌਂਕ ਤੋਂ ਮੁੜ ਕੇ ਗਏ ਸੀਗੇ, ਹੁਣ ਆਪਾਂ ਉਹ ਟੌਪ ਟਾਊਨ ਹੈਗਾ ਉਧਰ, ਉਧਰਲੇ ਪਾਸੇ ਗੇੜਾ ਕੱਢਦੇ ਆ। ਪਿਆਰਿਓ, ਵੱਡਾ ਚੌਂਕ ਬਣਦਾ ਗਾ। ਆਹ ਦੇਖ, ਇਧਰੋਂ ਇੱਕ ਉਹ ਉਧਰ ਸੜਕ ਆ, ਇੱਕ ਉਹ ਉਧਰ, ਇੱਕ ਇੱਧਰ, ਇੱਕ ਇੱਧਰ, ਕਿੰਨੀਆਂ ਸੜਕਾਂ ਨੇ। ਇਹ ਬਹੁਤ ਵੱਡਾ ਚੌਂਕ ਆ। ਇਹਨੂੰ ਨਾ ਪਿਆਰਿਓ ਪੰਜ ਸੜਕਾਂ ਲੱਗਦੀਆਂ ਨੇ, ਪੰਜ। ਮਤਲਬ ਜਿਵੇਂ ਆਪਣੇ ਉਹ ਨਹੀਂ ਚੌਂਕ ਹੈਗਾ ਆਹ ਅੰਦਰ ਜਾ ਕੇ ਪਤਾ ਨਹੀਂ ਕਿਹੜਾ ਚੌਂਕ ਆ, ਵਿਸ਼ਵਕਰਮਾ ਚੌਂਕ ਨਹੀਂ, ਇੱਕ ਹੋਰ ਚੌਂਕ ਆ, ਨਾਂ ਭੁੱਲ ਗਿਆ ਹੁਣ ਉਹਦਾ, ਆਪਣਾ ਫਾਊਂਟੇਨ ਚੌਂਕ, ਫਾਊਂਟੇਨ ਚੌਂਕ ਵਰਗਾ ਇਹ। ਪੰਜ ਗਲੀਆਂ ਨਿਕਲਦੀਆਂ ਨੇ ਇਹਦੇ ਵਿੱਚੋਂ। ਆ ਲਓ ਪਿਆਰੇ, ਹੁਣ ਆਪਾਂ ਜਾ ਰਹੇ ਹਾਂ ਗੁਰੂ ਘਰ ਵੱਲ ਨੂੰ। ਮਾੜਾ ਜਿਹਾ ਬਾਜ਼ਾਰ ਜਿਹਾ ਘੁੰਮਣ ਆਏ ਸੀ, ਥੋੜੇ ਜਿਹੇ ਗੋਲ ਗੱਪੇ ਖਾਧੇ ਆ ਦੇਖ ਕੇ ਵਧੀਆ ਜੇ ਬੰਦੇ ਤੋਂ, ਤੇ ਹੁਣ ਮਾੜੀ ਜਿਹੀ ਮਠਿਆਈ ਖਾਂਦੇ ਆ ਕੁਛ, ਫਿਰ ਉਦੋਂ ਬਾਅਦ ਗੁਰਦੁਆਰੇ ਜਾ ਕੇ ਪੈਨੇ ਆ, ਰੈਸਟ ਕਰਦੇ ਆ। ਆਪਾਂ ਨਾ ਪਿਆਰੇ ਹੁਣ ਆਹ ਦੁਕਾਨ ਤੇ ਖੜੇ ਆਂਗੇ, ਇੱਥੇ ਆਪਾਂ ਜਲੇਬੀਆਂ ਲਈਆਂ ਨੇ ਆਹ ਵਾਲੀ ਦੁਕਾਨ ਤੇ, ਉਹ ਜਿੱਥੇ ਰਸ ਰੁਸ ਜੇ ਪਏ ਨੇ ਉਹ ਤੇ। ਆਹ ਫਾਫੜਾ ਬਣਦਾ ਗਾ, ਆਹ ਦੇਖੋ, ਆਹ ਖਾਣਾ ਹੁਣ ਫਾਫੜਾ। ਆ ਲਓ ਪਿਆਰਿਓ, ਸੌਦਾ ਪੱਤਾ ਆਪਾਂ ਲੈ ਆਏ ਇੰਨਾ ਕੁ। ਇੱਕ ਤਾਂ ਰਸ ਦਾ ਪੈਕਟ ਆ ਪੰਜਾਹ ਰੁਪਈਏ ਦਾ, ਆਹ ਪਰਸਾਂ ਦੀ ਦੁਕਾਨ ਆ ਦੇਖੋ। ਇੱਕ ਤਾਂ ਰਸ ਦਾ ਪੈਕਟ ਆ ਪੰਜਾਹ ਰੁਪਏ ਵਾਲਾ, ਤੇ ਦੂਜਾ ਆਪਣਾ ਦੋ ਗੱਚਕਾਂ ਨੇ ਵੀਹ ਵੀਹ ਰੁਪਏ ਵਾਲੀਆਂ, ਉਹ ਘੈਂਟ ਨੇ ਗੱਚਕਾਂ ਖਜੂਰਾਂ ਖਜੂਰਾਂ ਵਾਲੀਆਂ। ਤੇ ਆਪਣਾ ਇੱਕ ਪੈਕਟ ਆਹੋ ਇੱਕ ਪੈਕਟ ਆਂਵਲਾ ਕੈਂਡੀ ਦਾ। ਹੁਣ ਚੱਲਦੇ ਆਂ ਗੁਰੂ ਘਰ, ਆਰਾਮ ਕਰਦੇ ਆਂ, ਸੌਂਦੇ ਆਂ, ਸਵੇਰੇ ਉੱਠ ਕੇ ਨਿਕਲਦੇ ਆਂ। ਚਲੋ ਜੀ, ਸਵੇਰੇ ਦਿਖਾਵਾਂਗੇ ਗੁਰੂ ਘਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।